ਤੁਹਾਡੀ ਜਥੇਬੰਦੀ ਦੇ ਬੰਦਿਆਂ ਨੇ, ਪਰਿਵਾਰਾਂ ਨੇ ਦਿਲਜੀਤ ਦੋਸਾਂਝ ਦੀ ਕੋਈ ਫਿਲਮ ਨਹੀਂ ਦੇਖੀ, ਜਾਂ ਤੁਹਾਡੇ ਬੰਦਿਆਂ ਦੀਆਂ ਰੀਲਾਂ ਨਹੀਂ ਪਈਆਂ ਦਲਜੀ- ਦ- ਦਿਲਜੀਤ ਦੋਸਾਂਝ ਦੇ ਗਾਣਿਆਂ ਤੇ, ਟਿਕਟੌਕ ਤੇ, ਇੰਸਟਾਗ੍ਰਾਮ ਤੇ? ਤੁਹਾਡੇ ਬੰਦਿਆਂ ਦੀਆਂ ਸਿੱਖ ਫੋਰ ਜਸਟਿਸ ਦੀਆਂ ਰੀਲਾਂ ਬਹੁਤ ਪਈਆਂ ਵੀ ਮੂਹਰੇ ਜੱਟ ਖੜਾ।
ਮੈਨੂੰ ਆਪਣੇ ਆਪ ਨੂੰ ਇੱਕ ਗੱਲ ਕਲੀਅਰ ਕਰਨੀ ਪੈਂਦੀ ਆ ਕਿ ਜਿਹੜੇ ਲੋਕ ਸਾਡੇ ਨਾਲ ਤੁਰਦੇ ਨੇ, ਜੇ ਉਹ ਪ- ਭਾਜਪਾ ਦੇ ਨਾਲ ਖਲੋ ਕੇ ਕੀ ਆ ਜਿਹੜੇ ਵੀਡੀਓ ਪਾਈ ਆ, ਜਿਹੜੀ ਉਹ ਵੀਡੀਓ ਆ ਕਿਰਪਾਨ ਭੇਟ ਕਰਨ ਦੀ, ਕੀ ਉਹਨਾਂ ਨੇ ਦੁਰਗਾ ਦਾ ਖਿਤਾਬ ਨਹੀਂ ਦਿੱਤਾ?
ਜੀ।
ਮੈਂ ਬਾਰ-ਬਾਰ ਗੱਲ ਤਾਂ ਕਰਨੀ ਹੈ ਕਿ ਦੂਸਰੀ ਵੀਡੀਓ ਵੇਖੋ ਵੀ ਕੀ I believe in ਇੰਡੀਆ, ਕੀ ਉਹ ਦਿਲਜੀਤ ਸਾਹਿਬ ਨਾਲ ਵੱਖਰਾ ਹੈ? ਅੱਜ ਜਿਹੜੀ ਆ ਉਹਨੇ ਪੈਰੀਂ ਹੱਥ ਲਾ ਤੇ ਉਹਨੇ ਆਪਣੇ ਇੰਡੀਆ ਦੇ ਪੈਰੀਂ ਹੱਥ ਲਾਏ, ਜਿਹੜਾ ਕੋਈ ਉਹਨਾਂ ਦਾ ਆਪਣਾ ਹੈ। ਸਾਡਾ ਸੰਬੰਧ ਕੋਈ ਨਹੀਂ ਉਹਦੇ ਨਾਲ।
ਜਿਹੜਾ ਬੰਦਾ ਬਾਬਾ ਜੀ ਕਹਿੰਦਾ I believe in ਇੰਡੀਆ, ਉਹ ਤੇ ਸਾਰੇ ਇੰਡੀਆ ਦੇ ਪੈਰੀਂ ਹੱਥ ਲਾਉਣ ਡਿਆ। ਇਹ ਤੇ ਦਿਲਜੀਤ ਨੇ ਦਸਾ- ਉਹਦੇ ਲਾਏ ਨੇ ਅਮਿਤਾਭ ਬੱਚਨ ਦੇ ਇਕੱਲੇ ਦੇ।
ਆਪਣੇ ਆਪ ਨੂੰ ਕਲੀਅਰ ਕਰਦਾ ਇਸ ਚੀਜ਼ ਨੂੰ ਪੰਥ ਦੇ ਅੱਗੇ, ਸੰਗਤਾਂ ਦੇ ਅੱਗੇ, ਜਿਹੜੀਆਂ ਸੰਗਤਾਂ ਨੇ ਵੋਟਾਂ ਪਾਈਆਂ, ਜਿਹੜੀਆਂ ਸੰਗਤਾਂ ਸਾਡੇ ਕਹਿਣ ਤੇ ਵੋਟਾਂ ਪਾ ਰਹੀਆਂ ਨੇ ਅਜੇ ਵੀ, ਪਰ ਇਹੋ ਜਿਹੇ ਜਿਹੜੇ ਬਿਆਨ ਨੇ ਕੀ ਉਹਨਾਂ ਦੇ ਉੱਤੇ ਉਦੋਂ ਕਦੋਂ ਬਿਆਨ ਦੇਣਗੇ ਇਹਨਾਂ ਨੂੰ, ਕਦੋਂ ਪੁੱਛਣਗੇ ਇਹਨਾਂ ਨੂੰ ਵੀ ਇਹ ਬਲੀਵ ਇਨ ਇੰਡੀਆ ਕਿਉਂ ਕਿਹਾ ਗਿਆ, ਕਿਉਂ ਕੀਤਾ ਗਿਆ ਬਲੀਵ ਇਨ ਇੰਡੀਆ, ਕਿਉਂ ਕਿਰਪਾਨ ਭੇਟ ਕੀਤੀ ਗਈ, ਇਹ ਕਾਰਨ ਕੀ ਆ?
ਜੀ।
ਦੱਸਣਾ ਤਾਂ ਪਊਗਾ ਇਹਨਾਂ ਨੂੰ ਕਿਸੇ ਨਾ ਕਿਸੇ ਟਾਈਮ ਤੇ। ਨਾ ਦੱਸਣਗੇ ਤੇ ਉਹੀ ਗੱਲ ਜਿਹੜੀ ਆ, ਨਹੀਂ ਕਿਤੇ ਇਹ ਨਾ ਹੋਵੇ ਕਿ ਐਜੀਟੇਸ਼ਨ ਜਿਹੜੀ ਪਹਿਲਾਂ ਜਿਹੜੀ ਸਾਡੀ ਆ ਕਿ ਸਿੰਘ ਸਿੰਘਾਂ ਦੀ ਆਜ਼ਾਦੀ ਦਾ ਸੰਘਰਸ਼ ਚੱਲਦਾ ਸੀ ਜਿਹੜਾ ਪਹਿਲਾਂ, ਉਹਦੇ ਵਿੱਚ ਕਿਤੇ ਉਹ ਤਰੀਕਾ ਨਾਲ ਵਰਤਣ ਲੱਗ ਪੈਣ ਫਿਰ ਜੇ ਫਿਰੌਤੀ ਵਾਲਾ ਕੰਮ ਨਾ ਚੱਲਦਾ ਹੋਵੇ। ਮੈਂ ਇਹਨਾਂ ਗੱਲਾਂ ਦੇ ਉੱਤੇ ਕਰਕੇ ਮੈਨੂੰ ਬੋਲਣਾ ਪੈ ਜਾਂਦਾ।
ਬਹੁਤ ਵੱਡੇ।